ਅੱਜ ਤੋਂ ਸ਼ਰਦ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਤਸਵੀਰਾਂ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸ਼ਰਧਾਲੂ ਬੜੇ ਹੀ ਸ਼ਰਧਾ ਭਾਵ ਦੇ ਨਾਲ ਨਤਮਸਤਕ ਹੁੰਦੇ ਨਜ਼ਰ ਆ ਰਹੇ ਨੇ। ਅੱਜ ਦੇ ਦਿਨ ਲੋਕ ਮਹਾਮਾਈ ਨੂੰ ਆ ਕੇ ਮੱਥਾ ਟੇਕਦੇ ਨੇ ਅਤੇ ਮਾਂ ਦੇ ਕੋਲੋਂ ਆਪਣੀਆਂ ਖੁਸ਼ੀਆਂ ਦੀਆਂ ਝੋਲੀਆਂ ਭਰਵਾ ਕੇ ਲੈ ਕੇ ਜਾਂਦੇ ਨੇ। ਲੋਕ ਆਪਣੀਆਂ ਮਨੋਕਾਮਨਾ ਲੈ ਕੇ ਮੰਦਰਾਂ ਦੇ ਵਿੱਚ ਆਉਂਦੇ ਨੇ। ਦੱਸ ਦਈਏ, ਨਵਰਾਤਰਿਆਂ ਦੇ 9 ਦਿਨਾਂ ਦੇ ਵਿੱਚ ਲੋਕ ਮਹਾਮਾਈ ਦੇ ਵੱਖ-ਵੱਖ ਰੂਪਾਂ ਦੀ ਪੂਜਾ ਕਰਦੇ ਨੇ ਅਤੇ ਲੋਕ ਆਪਣੇ ਘਰਾਂ ਦੇ ਵਿੱਚ ਕਲਸ਼ ਸਥਾਪਨਾ ਵੀ ਕਰਦੇ ਨੇ ਤੇ ਖੇਤਰੀ ਵੀ ਬੀਜਦੇ ਨੇ। ਲੋਕਾਂ ਦੇ ਵਿੱਚ ਮਾਨਤਾ ਹੈ ਕਿ ਜਦੋਂ ਖੇਤਰੀ ਉੱਗ ਜਾਂਦੀ ਹੈ ਤਾਂ ਮਹਾਮਾਈ ਦੇ ਦਰਸ਼ਨ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਹੋ ਜਾਂਦੇ ਨੇ। ਇਹਨਾਂ ਦਿਨਾਂ ਦੇ ਵਿੱਚ ਖੇਤਰੀ ਬੀਜਣੀ ਸ਼ੁਭ ਮੰਨੀ ਜਾਂਦੀ ਹੈ। ਇਸ ਦੇ ਨਾਲ ਹੀ ਲੋਕ ਆਪਣੇ ਘਰਾਂ ਦੇ ਵਿੱਚ ਕਲਸ਼ ਸਥਾਪਿਤ ਕਰਦੇ ਨੇ ਅਤੇ ਜੋਤ ਬੱਤੀ ਕਰਕੇ ਮਹਾਮਾਈ ਦੀ ਆਰਤੀ ਕਰਕੇ ਮਾਂ ਦੇ ਅਲੱਗ-ਅਲੱਗ ਰੂਪਾਂ ਦੀ ਪੂਜਾ ਕਰਦੇ ਨੇ। ਤੁਸੀਂ ਵੀ ਵੇਖੋ ਇਹ ਅਲੌਕਿਕ ਨਜ਼ਾਰਾ, ਕਿੰਜ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਵਿਖੇ ਸ਼ਰਧਾਲੂਆਂ ਦੀ ਭੀੜ ਉਮੜੀ ਹੈ ਤੇ ਲੋਕ ਜਿਹੜੇ ਨੇ ਸ਼ਰਧਾ ਭਾਵ ਦੇ ਨਾਲ ਨਤਮਸਤਕ ਹੁੰਦੇ ਨਜ਼ਰ ਆ ਰਹੇ ਨੇ। ਔਨ ਪੁਆਇੰਟ ਦੇ ਪੂਰੇ ਪਰਿਵਾਰ ਦੇ ਵੱਲੋਂ ਆਪ ਸਭ ਨੂੰ ਸ਼ਰਦ ਨਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਅਰਦਾਸ ਕਰਦੇ ਹਾਂ ਕਿ ਮਾਂ ਭਗਵਤੀ ਆਪ ਸਭ ਤੇ ਕਿਰਪਾ ਬਣਾਈ ਰੱਖੇ।